ਅਸੀਂ ਬਸ਼ਿੰਦੇ ਨਹੀਂ ਹੈਗੇ? ਅਸੀਂ ਇੱਥੋਂ ਦੇ ਵਾਸੀ ਨਹੀਂ ਹੈਗੇ? ਕਿਉਂ ਨਹੀਂ ਭਾਰਤ ਦੇਸ਼ ਨੂੰ ਸਾਰੇ ਕਿਸਾਨਾਂ ਦੀ ਆਵਾਜ਼ ਸੁਣਦੀ ਵੀ? ਅੱਜ ਇੱਕੋ ਪਲੇਟਫਾਰਮ ਦੇ ਉੱਪਰ ਵੇਖੋ, ਅੱਜ ਜਿਹੜੇ ਲੀਡਰ ਨੇ ਕਿਸਾਨੀ ਸਟੇਜਾਂ ਤੇ ਜਾਣ ਤੋਂ ਘਬਰਾਉਂਦੇ ਪਏ ਨੇ, ਕਿਸਾਨੀ ਸਟੇਜਾਂ ਤੇ ਜਾਣ ਤੋਂ ਘਬਰਾਉਂਦੇ ਪਏ ਨੇ, ਕਿਉਂਕਿ ਇਹਨਾਂ ਨੇ ਅੱਜ ਤੋਂ 1947 ਤੋਂ ਬਾਅਦ ਸਾਡਾ ਇਹਨਾਂ ਨੇ ਕੁਝ ਨਹੀਂ ਕੀਤਾ, ਸਾਡਾ ਇਹਨਾਂ ਨੇ ਬੇੜਾ ਗਰਕ ਹੀ ਕੀਤਾ ਹੈ। ਇਸ ਕਰਕੇ ਇਹ ਕਾਨੂੰਨ ਭਾਰਤ ਸਰਕਾਰ ਨੂੰ ਵਾਪਸ ਲੈਣੇ ਹੀ ਪੈਣਗੇ ਜੀ। ਸਾਡੀਆਂ ਉੱਥੋਂ ਲਾਸ਼ਾਂ ਆਉਣਗੀਆਂ, ਉਦੋਂ ਬਿਨਾਂ ਅਸੀਂ ਕਾਨੂੰਨ ਇਹਨਾਂ ਨੂੰ ਵਾਪਸ ਕਰਾਉਣ ਤੋਂ ਬਿਨਾਂ ਅਸੀਂ ਦਿੱਲੀ ਤੋਂ ਨਹੀਂ ਆਵਾਂਗੇ। ਇਹ ਸਾਡੀ ਆਰ ਪਾਰ ਦੀ ਜੰਗ ਹੈ ਸੈਂਟਰ ਦੇ ਨਾਲ। ਜੋ ਬੀਜੇਪੀ ਆਰਐਸਐਸ ਹੈ, ਇਹਦੇ ਨਾਲ ਸਾਡੀ ਆਰ ਪਾਰ ਦੀ ਜੰਗ ਹੈ ਜੀ ਇਹ ਤਾਂ। ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ!
ਹਾਂਜੀ।
ਸਤਿ ਸ਼੍ਰੀ ਅਕਾਲ ਅਮਨ ਜੀ।
ਕੀ ਹਾਲ ਹੈ ਜੀ?
ਕੀ ਹਾਲ ਚਾਲ ਹੈ?
ਹਾਂਜੀ, ਚੜ੍ਹਦੀ ਕਲਾ ਜੀ।
ਤੇ ਅਮਨ ਜੀ, ਜਿਹੜੀ ਸਰ ਹੁਣ ਤੁਸੀਂ ਇਹ ਸੈਂਟਰ ਦੀ 8 ਤਰੀਕ ਦੀ ਅਮਿਤ ਸ਼ਾਹ ਜੀ ਨਾਲ ਮੀਟਿੰਗ ਸੀ, ਉਹਦਾ ਕੋਈ ਸਿੱਟਾ ਨਿਕਲਿਆ ਕਿ ਨਹੀਂ ਨਿਕਲਿਆ?
ਹਾਂਜੀ ਹਾਂਜੀ। ਸਿੱਟਾ ਦੇਖੋ ਜੀ, ਸਿੱਟਾ ਇਹ ਕੱਢਣਾ ਹੀ ਨਹੀਂ ਚਾਹੁੰਦੇ। ਇਹ ਉੱਥੇ ਹੀ ਗੋਲ-ਗੋਲ ਘੁਮਾ ਰਹੇ ਨੇ। ਜਦੋਂ ਦਾ ਸਾਡਾ ਸੰਘਰਸ਼ ਚੱਲਿਆ ਉਦੋਂ ਤੋਂ ਹੀ ਇਹ ਸਿੱਟਾ ਤਾਂ ਸਰਕਾਰ ਗੰਭੀਰ ਨਹੀਂ ਹੈ ਜੀ। ਸਾਡੇ ਜਿਹੜੀਆਂ ਮੰਗਾਂ ਨੇ, ਸਾਡੇ ਹੱਕ ਨੇ, ਉਹਨਾਂ ਨੂੰ ਦੇਣ ਵਾਸਤੇ ਸਰਕਾਰ ਗੰਭੀਰ ਨਹੀਂ ਜੀ।
ਅੱਛਾ ਜੀ।
ਹਾਂਜੀ।
ਤੇ ਹੁਣ ਤੁਹਾਡੇ ਅੱਗੇ ਰਣਨੀਤੀ ਕੀ ਹੈ ਤੁਹਾਡੇ ਅੱਗੇ ਜਥੇਬੰਦੀ ਦੇ ਆਗੂਆਂ ਦੀ?
ਦੇਖੋ ਜੀ, ਰਣਨੀਤੀ ਇਹ ਹੈ ਤਾਂ ਲੋਕਾਂ ਦੀ ਆਵਾਜ਼ ਹੈ ਹੁਣ ਕਿ ਅਸੀਂ ਇਹ ਜਿਹੜਾ ਬਿਲਕੁਲ ਇਸ ਗੱਲ ਤੇ ਇੱਕਮਤ ਹਾਂ ਕਿ ਅਸੀਂ ਇਹ ਕਾਨੂੰਨ ਰੱਦ ਕਰਾਉਣੇ ਨੇ। ਕੋਈ ਸੋਧ ਸਾਨੂੰ ਪਰਵਾਹ ਨਹੀਂ ਹੈ। ਬਹੁਤ ਅਸੀਂ 3 ਮਹੀਨੇ ਤੋਂ ਇਹਨਾਂ ਦਾ ਇੰਤਜ਼ਾਰ ਕੀਤਾ, ਸਾਡੇ ਨਾਲ ਆ ਕੇ ਗੱਲ ਕਰਦੇ, ਤਾਂ ਅਸੀਂ ਹੁਣ ਡੰਡੇ ਖਾ ਕੇ ਇਹਨਾਂ ਦੀਆਂ ਤੋਪਾਂ ਜਿਹੜੀਆਂ ਪਾਣੀ ਵਾਲੀਆਂ ਉਹਨਾਂ ਦੇ ਇਹਨਾਂ ਨੇ ਸਾਡੇ ਤੇ ਜ਼ੁਲਮ ਕੀਤਾ, ਡੰਡੇ ਮਾਰੇ, ਬੈਰੀਕੇਡ ਟੱਪ ਕੇ ਸਾਡੇ ਲੋਕ ਨੇ ਜਿਹੜੇ ਮੌਤ ਨਾਲ ਖੇਡ ਕੇ ਉੱਥੇ ਪਹੁੰਚੇ ਨੇ, ਤਾਂ ਹੁਣ ਅਸੀਂ ਕਿਉਂ ਕੱਟ ਲਈਏ? ਹੁਣ ਤਾਂ ਸਾਨੂੰ ਇੱਕ ਮਨਜ਼ੂਰ ਹੈ ਜੀ ਇਹੀ ਕਿ ਸਾਨੂੰ ਜਿਹੜੇ ਇਹ ਰੱਦ ਚਾਹੀਦੇ ਨੇ ਕਾਨੂੰਨ।
ਤੇ ਹੁਣ ਤੁਸੀਂ ਜਿਸ ਤਰ੍ਹਾਂ ਅੱਜ 12 ਤਰੀਕ ਆ, ਤੁਹਾਨੇ ਕੋਈ ਸਾਰੇ ਟੋਲ ਪਲਾਜ਼ਾ ਫ੍ਰੀ ਕਰਨੇ ਨੇ?
ਦੇਖੋ,
ਅਦਰ ਸਟੇਟ ਦੇ, ਪੰਜਾਬ ਦਾ ਹਰ ਵਕਤ ਸਟੇਟ ਫ੍ਰੀ ਜਾ ਰਿਹਾ, 2 ਮਹੀਨੇ ਹੋ ਗਏ।
ਪੰਜਾਬ ਤਾਂ ਹੈ ਹੀ ਹੈ ਜੀ ਦੇਖੋ, ਬਾਕੀ ਹੁਣ ਜਿਹੜੇ ਹਰਿਆਣੇ ਦੇ ਨੇ, ਹੋਰ ਸਟੇਟਾਂ ਦੇ, ਮਹਾਰਾਸ਼ਟਰ, ਐਮਪੀ, ਯੂਪੀ, ਬਿਹਾਰ, ਇਹ ਹੁਣ ਸਾਰੀਆਂ ਜਥੇਬੰਦੀਆਂ ਦੀ ਇਹ ਕਾਲ ਹੈ ਵੀ ਉਹ ਅੱਜ ਅਸੀਂ ਸਾਰੇ ਜਿਹੜੇ ਨੇ ਉਹਨਾਂ ਦਾ ਘਿਰਾਓ ਕਰਾਂਗੇ ਸਾਰੇ ਟੋਲ ਪਲਾਜ਼ਿਆਂ ਦਾ। ਔਰ ਜਿਵੇਂ ਸਾਨੂੰ ਅੱਗੇ ਦਾ ਪ੍ਰੋਗਰਾਮ ਜਥੇਬੰਦੀਆਂ ਦੇਣਗੇ ਤੇ 14 ਤਰੀਕ ਦਾ ਜਿਵੇਂ ਸਾਡੇ ਡੀਸੀ ਦਫ਼ਤਰ ਦਾ ਘਿਰਾਓ ਹੈ ਜੀ, ਤੇ ਇਹਨਾਂ ਦੇ ਜਿਹੜੇ ਲੀਡਰ ਨੇ ਬੀਜੇਪੀ ਦੇ, ਔਰ ਅਸੀਂ ਬੀਜੇਪੀ ਦੇ ਲੀਡਰਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਖਾਂਦੇ ਪੰਜਾਬ ਦਾ ਹੋ ਤੇ ਤੁਸੀਂ ਵਫਾਦਾਰੀਆਂ ਜਿਹੜੀਆਂ ਨੇ ਉਹ ਸਰਕਾਰ ਦੇ ਨਾਲ ਕਰਦੇ ਹੋ ਜਾ ਕੇ, ਲੋਕ ਤੁਹਾਨੂੰ ਕਦੀ ਮਾਫ ਨਹੀਂ ਕਰਨਗੇ। ਜੇਕਰ ਤੁਸੀਂ ਆਪਣੀ ਜਿਹੜੀ ਹੈ ਇੱਜ਼ਤ ਬਚਾਉਣਾ ਚਾਹੁੰਦੇ ਹੋ, ਇਤਿਹਾਸ ਦੇ ਵਿੱਚ ਤੁਹਾਡਾ ਨਾਮ ਦਰਜ ਹੋਊਗਾ, ਨਹੀਂ ਤਾਂ ਲੋਕ ਤੁਹਾਨੂੰ ਗੱਦਾਰ ਕਹਿਣਗੇ। ਲੋਕਾਂ ਦੇ ਵਿੱਚ ਆਓ, ਤੁਸੀਂ ਅਸਤੀਫੇ ਦਿਓ, ਜਿਹੜੇ ਪੰਜਾਬ ਦੇ ਲੋਕ ਨੇ ਉਹਨਾਂ ਦੇ ਨਾਲ ਇਕਜੁੱਟਤਾ ਹੈ ਜਿਹੜੀ ਉਹ ਦਿਖਾਓ ਤੁਸੀਂ।
Subscribe to my channel. And also press